ਕਿਸਾਨ ਭਰਾ 1121, 1718 ਤੇ 1885, 1692, 1509 ਤੇ 1847 ਹੈ ਨਾ, ਇਹਨਾਂ 5-6 ਕਿਸਮਾਂ ਨੂੰ ਜੇ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਇਹਨਾਂ ਦੀ ਪਨੀਰੀ ਆਪਾਂ ਕਿੱਥੋਂ ਕਿੰਨੀ ਕੁ ਤਰੀਕ ਤੱਕ ਜਿਹੜੀ ਬੀਜ ਸਕਦੇ ਹੈਗੇ ਆ। ਤੇ ਪਹਿਲਾਂ ਗੱਲ ਕਰਦੇ ਹਾਂ 1718, 1121 ਤੇ 1885, ਜਿਹੜੀ 1121 ਦੇ ਵਿੱਚੋਂ ਸੋਧ ਕੇ ਬਣਾਈ ਗਈ ਕਿਸਮ ਹੈਗੀ ਆ। ਕਾਫੀ ਕਿਸਾਨ ਭਰਾਵਾਂ ਨੇ, ਕਿਸੇ ਨੇ 1 ਜੂਨ ਨੂੰ, 2 ਜੂਨ ਨੂੰ, 3, 4 ਜੂਨ ਤੱਕ ਵੀ ਪਨੀਰੀਆਂ ਬੀਜ ਲਈਆਂ ਹੈਗੀਆਂ ਨੇ। ਜ਼ਿਆਦਾ ਪਨੀਰੀ ਇਹਨਾਂ ਦੀ ਲੇਟ ਨਹੀਂ ਹੁੰਦੀ, ਹੱਦ 10 ਕੁ ਜੂਨ ਲਾ ਲਓ ਹੈ ਨਾ। 10 ਕੁ ਜੂਨ ਤੋਂ ਬਾਅਦ ਤੁਸੀਂ ਪਨੀਰੀ ਨਾ ਬੀਜੋ, ਕਿਉਂਕਿ ਇਹ ਜੇ ਤੁਸੀਂ ਟਰਾਂਸਪਲਾਂਟਿੰਗ ਇਹਦੀ 10 ਜੂਨ, 15 ਜੂਨ ਤੱਕ ਲੈ ਗਏ, ਇਹ ਫਿਰ ਵੱਢਣ ਦੇ ਵਿੱਚ ਲੇਟ ਚਲੀਆਂ ਜਾਣਗੀਆਂ ਅਤੇ ਉਦੋਂ ਕਣਕ ਵੀ ਲੇਟ ਹੋ ਸਕਦੀ ਆਪਣੀ। ਅਤੇ ਇਹ ਕਿਸਮਾਂ ਨੇ ਜਿਹੜੀਆਂ 25 ਕੁ ਦਿਨ ਦੀ ਪਨੀਰੀ 110-15 ਦਿਨਾਂ ਦੇ ਵਿੱਚ ਪੱਕ ਕੇ ਇਹ ਤਿਆਰ ਹੋ ਜਾਂਦੀਆਂ ਨੇ। ਇਹ 25 ਦਿਨ ਦੀ ਪਨੀਰੀ ਅਲੱਗ ਕੱਢ ਲਈਏ ਅਤੇ ਵਾਹਣ ਦੇ ਵਿੱਚ 110-15 ਦਿਨ ਲੈਂਦੀਆਂ ਹੈਗੀਆਂ ਨੇ। ਇਹਨਾਂ ਦੀ ਟਰਾਂਸਪਲਾਂਟਿੰਗ ਤੁਸੀਂ 1 ਜੁਲਾਈ ਤੋਂ ਲੈ ਕੇ 10 ਕੁ ਜੁਲਾਈ ਤੱਕ ਜ਼ੋਰ ਮਾਰ ਕੇ ਕਰ ਸਕਦੇ ਹੈਗੇ ਹੋ, ਕਿਉਂਕਿ ਇਹ ਕਿਸਮਾਂ ਸ਼ੋਰਟ ਟਾਈਮ ਦੀਆਂ ਕਿਸਮਾਂ ਦੇ ਨਾਲੋਂ 10-12 ਦਿਨਾਂ ਜਿਹੜੇ ਇਹ ਕਿਸਮਾਂ ਜ਼ਿਆਦਾ ਲੈਂਦੀਆਂ ਹੈਗੀਆਂ ਨੇ, ਕਿਉਂਕਿ ਇਹਨਾਂ ਕਿਸਮਾਂ ਦੀ ਹਾਈਟ ਜ਼ਿਆਦਾ ਹੁੰਦੀ ਹੈਗੀ ਆ। ਅਤੇ 1121 ਲਾ ਲਓ, 1718 ਲਾ ਲਓ ਜਾਂ 1885 ਲਾ ਲਓ। ਅਤੇ ਜਿਹੜੀ 1885 ਹੈਗੀ ਆ, ਇਸ ਦੇ ਵਿੱਚ ਇੱਕ ਤੁਸੀਂ ਖਾਸ ਕਰ ਧਿਆਨ ਰੱਖਣਾ ਹੈਗਾ, ਜਦੋਂ ਲਾਸਟ ਯੂਰੀਆ ਦੇਣੀ ਹੈਗੀ ਆ ਉਦੋਂ ਤੁਸੀਂ ਲਾਸਟ ਯੂਰੀਆ ਦੇ ਵਿੱਚ ਜਾਂ 0.6 ਵਾਲੀ 4 ਕਿਲੋ ਦੇ ਵਿੱਚ ਜਿਹੜੀ ਆਪਾਂ ਫਿਪਰੋਨਿਲ ਜਿਹੜਾ ਆਪਾਂ ਰੀਜੈਂਟ ਵਾਲਾ ਵਰਤਦੇ ਹਾਂ ਉਹਨੂੰ ਵਰਤ ਲਓ, ਜਾਂ ਤੁਸੀਂ ਜਿਹੜੀ ਆਉਂਦੀ ਹੈਗੀ ਆ ਫਟੇਰਾ ਦਾਣੇਦਾਰ, ਕਾਫੀ ਕੰਪਨੀ ਆਉਂਦੀ ਹੈਗੀ ਆ, ਕਿਉਂਕਿ ਇਹਦੇ ਵਿੱਚ ਗੋਭ ਦੀ ਸੁੰਡੀ ਦੀ ਸਮੱਸਿਆ ਆਉਂਦੀ ਹੈਗੀ ਆ। ਯੂਰੀਆ ਸਵਾ ਗੱਟਾ, ਡੇਢ ਗੱਟੇ ਤੋਂ ਜ਼ਿਆਦਾ ਨਹੀਂ ਪਾਉਣੀ, ਕਿਉਂਕਿ ਇਹ ਕਿਸਮਾਂ ਨੇ ਜਿਹੜੀਆਂ ਹਾਈਟ ਜ਼ਿਆਦਾ ਲੈਂਦੀਆਂ ਹੈਗੀਆਂ ਨੇ, ਹਾਈਟ ਜ਼ਿਆਦਾ ਲੈਣ ਕਰਕੇ ਇਹ ਡਿੱਗ ਜਾਂਦੀਆਂ ਨੇ। ਅਤੇ ਦੂਸਰੀ ਗੱਲ, ਇਹਨਾਂ ਦਾ ਰੇਟ ਵਿੱਚ ਸਾਲਾਂ ਦੇ ਰੇਟ 4500, 4600 ਤੱਕ ਹੁੰਦਾ, ਹੱਦ 3400-3500 ਤੋਂ ਲੈ ਕੇ 4000, 4500 ਤੱਕ ਦੀ ਮਾਰਕੀਟ ਜਿਹੜੀ ਜਾਂਦੀ ਹੈਗੀ ਆ ਇਹਨਾਂ basmati ਦੀ, ਕਿਉਂਕਿ ਇਹ ਮੀਡੀਅਮ ਸਮੇਂ ਦੀਆਂ ਕਿਸਮਾਂ ਹੈਗੀਆਂ ਨੇ। ਕਿਉਂਕਿ ਇਹ ਤਾਂ ਹੈ ਨਹੀਂ ਵੀ ਆਪਾਂ ਇਹਨਾਂ ਨੂੰ 1 ਜੂਨ ਨੂੰ ਟਰਾਂਸਪਲਾਂਟਿੰਗ ਕਰ ਲਈਏ, ਅਤੇ ਇਹਨਾਂ ਦੀ ਟਰਾਂਸਪਲਾਂਟਿੰਗ 1 ਜੁਲਾਈ ਤੋਂ ਲੈ ਕੇ ਤੁਸੀਂ 10 ਜੁਲਾਈ ਤੱਕ ਕਰ ਸਕਦੇ ਹੋ, ਕਿਉਂਕਿ ਇਸ ਤੋਂ ਲੇਟ ਜਿਹੜੀ ਇਹਨਾਂ ਕਿਸਮਾਂ ਨੂੰ ਤੁਸੀਂ ਨਹੀਂ ਲੈ ਕੇ ਜਾਣਾ। ਝੰਡੇ ਰੋਗ ਦੀ ਸਮੱਸਿਆ ਇਹਨਾਂ ਕਿਸਮਾਂ ਦੇ ਵਿੱਚ ਬਹੁਤ ਘੱਟ ਆਉਂਦੀ, ਕੀ ਕਹਿਣਾ ਕਿਤੇ ਨਾ ਕਿਤੇ ਆ ਜੇ, ਜਿੱਥੇ ਕਿਤੇ ਕਿਸਾਨ ਜਿਹੜਾ ਇਹਦਾ ਸੀਡ ਟਰੀਟਮੈਂਟ ਜਿਹੜਾ ਉੱਲੀ ਨਾਸ਼ਕ ਦੇ ਨਾਲ ਨਹੀਂ ਕਰਦੇ ਹੈਗੇ। ਉਸ ਤੋਂ ਬਾਅਦ ਆਉਂਦੀਆਂ ਨੇ ਸ਼ੋਰਟ ਟਾਈਮ ਦੀਆਂ ਕਿਸਮਾਂ, ਜਿਹੜੀਆਂ ਵਾਹਣ ਦੇ ਵਿੱਚ 90 ਕੁ ਦਿਨ ਹੀ ਲੈਂਦੀਆਂ ਨੇ। 1839 ਹੋ ਗਈ, 1692 ਹੋ ਗਈ, 1509 ਹੋ ਗਈ। ਜਿਹੜੇ ਏਰੀਏ ਦੇ ਵਿੱਚ ਦੇਖੋ ਗਿੱਤਾ ਆਲੂ ਲਾਉਣਾ ਹੈਗਾ, ਜਾਂ ਕਿਤੇ ਮਿਰਚ ਵਗੈਰਾ ਅਗੇਤੀ ਲਾਉਣੀ ਹੈਗੀ ਆ, ਜਾਂ ਕਿਸਾਨਾਂ ਨੇ ਖਰਬੂਜਾ ਵਗੈਰਾ ਅਗੇਤਾ ਲਾਉਣਾ ਜਾਂ ਸਬਜ਼ੀ ਵਗੈਰਾ ਲਾਉਣੀ ਜਿਵੇਂ ਗੋਭੀ ਵਗੈਰਾ ਹੈ ਨਾ, ਉਹ 1 ਜੂਨ ਨੂੰ ਟਰਾਂਸਪਲਾਂਟਿੰਗ ਕਰ ਲੈਂਦੇ ਆ, ਕਿਉਂਕਿ ਉੱਥੇ ਝਾੜ ਤਾਂ ਦੇਖੋ ਘੱਟਦੇ ਜਾਂਦੇ, ਕਿਸਾਨਾਂ ਨੂੰ ਅਗਲੀ ਫਸਲ ਦਾ ਦੇਖੋ ਹੈ ਨਾ ਲਾਲਚ ਹੁੰਦਾ ਹੈਗਾ ਵੀ ਅਸੀਂ ਨੇ ਤਾਂ ਗੋਭੀ ਲਾਉਣੀ ਆ, ਕਿਉਂਕਿ ਸਾਡੇ ਤਾਂ ਇਹ ਚਾਹੇ 40 ਮਣ ਹੋ ਜੇ ਚਾਹੇ 45 ਮਣ ਹੋ ਜੇ। ਅਤੇ ਜਿਹੜੇ ਕਿਸਾਨ ਮੱਕੀ ਵਾਲੇ ਅਤੇ ਮੂੰਗੀ ਵਾਲੇ ਵਾਹਣ 'ਚ ਲਾਉਣਗੇ, ਉਹ ਕਿਸਾਨ ਲਗਭਗ 15-20 ਜੁਲਾਈ ਤੋਂ ਲੈ ਕੇ ਹੱਦ 30 ਜੁਲਾਈ ਤੱਕ ਇਹਦੀ ਟਰਾਂਸਪਲਾਂਟਿੰਗ ਕਰ ਲੈਂਦੇ ਆ। ਜੇ ਤੁਸੀਂ ਇਹਨਾਂ ਦੀ ਪਨੀਰੀ ਬੀਜਣੀ ਹੈਗੀ ਆ, ਜੇ ਤੁਹਾਡੇ ਕੋਲੇ ਮੱਕੀ ਜਾਂ ਮੂੰਗੀ ਹੈਗੀ ਆ, 15 ਜੂਨ, 20 ਜੂਨ, ਹੱਦ 25 ਜੂਨ ਤੱਕ ਇਹਨਾਂ ਦੀ ਪਨੀਰੀ ਤੁਸੀਂ ਆਰਾਮ ਨਾਲ ਤਿਆਰ ਕਰ ਸਕਦੇ ਹੋ। ਇਹਨਾਂ ਦੇ ਵਿੱਚ ਝੰਡੇ ਰੋਗ ਦੀ ਸਮੱਸਿਆ ਆ ਜਾਂਦੀ ਹੈ, 1692 ਵਿੱਚ ਵੀ ਆ ਜਾਂਦੀ ਹੈ, 1509 ਦੇ ਵਿੱਚ ਵੀ ਆ ਜਾਂਦੀ ਹੈ ਅਤੇ 1847 ਦੇ ਵਿੱਚ ਵੀ ਜਿਹੜੀ ਆ ਜਾਂਦੀ ਹੈ। ਜੇ ਇਹਨਾਂ ਦੇ ਝਾੜ ਦੀ ਗੱਲ ਕਰੀਏ, 1509 ਦਾ 45 ਤੋਂ 50-55 ਮਣ ਤੱਕ ਝਾੜ ਜਾਂਦਾ। 1692 ਵੀ ਇੰਨਾ ਕੁ ਝਾੜ ਦਿੰਦੇ। 1847 ਜਿਹੜੀ ਕਿਸਮ ਥੋੜ੍ਹੀ ਇਹਨਾਂ ਦੇ ਨਾਲੋਂ ਵੱਖਰੀ ਹੈਗੀ ਆ, ਉਹਦਾ ਝਾੜ ਕਈ ਵਾਰ 60, 65, 70 ਮਣ ਤੱਕ, ਮੈਂ ਪਹਿਲੇ ਸਾਲ ਵੀ 68 ਮਣ ਆਪਦੇ ਖੇਤ ਦੇ ਵਿੱਚੋਂ ਝਾੜ ਲਿੱਤਾ। ਇਹਨਾਂ ਦਾ ਜੇ ਰੇਟ ਦੀ ਗੱਲ ਕਰੀਏ, ਪਿਛਲੇ ਸਾਲ 3200 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਇਹ ਕਿਸਮਾਂ ਜਿਹੜੀਆਂ ਗਈਆਂ ਸੀਗੀਆਂ। 1718, 1121 ਅਤੇ 1885 ਹੈਗੀ ਹੈ ਜਿਹੜੀ, ਇਹਨਾਂ ਦਾ ਝਾੜ ਵੀ 50 ਮਣ, 55 ਮਣ ਤੱਕ ਆਰਾਮ ਦੇ ਨਾਲ ਜਾਂਦਾ ਹੈਗਾ, ਕਿਉਂਕਿ ਇਹਨਾਂ ਦਾ ਰੇਟ ਕਈ ਵਾਰ 4000, 4500 ਦੇ ਘਰਾਂ 'ਤੇ ਆ ਜਾਂਦਾ ਹੈਗਾ। ਅਤੇ ਬਸ ਇਹਦੇ ਵਿੱਚ ਜਿਹੜੀ 1885, ਇਹਦੇ ਵਿੱਚ ਗੋਭ ਦੀ ਸੁੰਡੀ ਦੀ ਸਮੱਸਿਆ ਆਉਂਦੀ ਹੈ, ਕਿਉਂਕਿ ਮੈਨੂੰ 3 ਸਾਲ ਹੋ ਗਏ ਇਸ ਕਿਸਮ ਨੂੰ ਦੇਖਦੇ ਨੂੰ, ਥੋੜ੍ਹੀ ਮੋਟੀ ਕਿਤੇ ਨਾ ਕਿਤੇ ਜ਼ਿਆਦਾ ਗੋਭ ਦੀ ਸੁੰਡੀ ਆ ਜਾਂਦੀ। ਇਹਦੇ ਵਿੱਚ ਅਣਗਹਿਲੀ ਨਹੀਂ ਵਰਤਣੀ। ਯੂਰੀਆ ਜੇ ਆਪਾਂ ਜ਼ਿਆਦਾ ਪਾਵਾਂਗੇ ਤਾਂ ਇਹ ਕੱਦ ਕਰ ਜਾਣਗੀਆਂ। ਜਿਹੜੀਆਂ ਸ਼ੋਰਟ ਟਾਈਮ ਦੀਆਂ ਨੇ, ਉਹਨਾਂ ਵਿੱਚ ਯੂਰੀਆ ਜ਼ਿਆਦਾ ਦੇ ਦੋਗੇ ਤਾਂ ਉਹ ਝੱਲ ਜਾਂਦੀਆਂ ਨੇ, ਪਰ ਇਹ ਕਿਸਮਾਂ ਬਹੁਤ ਘੱਟ ਜਿਹੜੀ ਯੂਰੀਆ ਝੱਲਦੀਆਂ ਨੇ। ਅਤੇ ਜਿਹੜੀਆਂ ਇਹ 11 21 15 1885 17 18 ਹੈਗੀ ਆ, ਇਹ ਬੂਝਾ ਤਾਂ ਘੱਟ ਮਾਰਦੀ ਪਰ ਕੱਦ ਜ਼ਿਆਦਾ ਲੈ ਜਾਂਦੀ ਹੈ। ਅਤੇ ਦੂਸਰੀਆਂ ਵਰਾਇਟੀਆਂ ਜਿਹੜੀਆਂ ਸ਼ੋਰਟ ਟਾਈਮ ਦੀਆਂ, ਉਹ ਮੀਡੀਅਮ ਕੱਦ ਹੁੰਦਾ। ਕਈ ਵਾਰ ਜਿੱਥੇ ਆਪਾਂ ਖਾਦ ਖੁਰਾਕ ਜ਼ਿਆਦਾ ਦੇਣਾ, ਯੂਰੀਆ ਵਗੈਰਾ ਕਈ ਵਾਰ ਕਿਸਾਨ ਭਰਾ ਜ਼ਿਆਦਾ ਦੇ ਦਿੰਦੇ ਆ, ਉੱਥੇ ਉਹ ਫੋਟ ਜ਼ਿਆਦਾ ਵੀ ਕਰ ਜਾਂਦੀ ਹੈ। ਉਹਨੂੰ ਸੰਘਣੀ ਲਾਓ 1509, 1692, 1847 ਨੂੰ। ਜਿਹੜੀਆਂ ਮੀਡੀਅਮ ਸਮੇਂ ਦੀਆਂ ਵਰਾਇਟੀਆਂ ਨੇ, 110 15 ਦਿਨ ਵਾਹਣ ਦੇ ਵਿੱਚ ਲੈਂਦੀਆਂ ਨੇ, ਉਹ ਹਾਈਟ ਜ਼ਿਆਦਾ ਕਰਨੀ ਆ, ਬੂਝਾ ਉਹ ਘੱਟ ਮਾਰਨੀ ਆ। ਤੁਸੀਂ ਉਹਨਾਂ ਨੂੰ ਜੇ ਤੁਸੀਂ ਜ਼ਿਆਦਾ ਸੰਘਣਾ ਨਾ ਲਾਇਓ, ਕਿਉਂਕਿ ਝਾੜ ਤਾਂ ਉਹਨਾਂ ਨੂੰ ਓਨਾ ਕੁ ਹੀ ਆਉਣਾ ਹੈਗਾ। ਅਤੇ ਸ਼ੋਰਟ ਟਾਈਮ ਦੀਆਂ ਤੁਸੀਂ ਜੇ ਸੰਘਣਾ ਲਾ ਲਓਗੇ ਤਾਂ ਤੁਹਾਡੇ ਝਾੜ ਚੰਗਾ ਦੇ ਕੇ ਜਾਣਗੀਆਂ। ਧੰਨਵਾਦ।